ਹਾਂਜੀ ਦੋਸਤੋ, ਇੰਦਗੜ੍ਹ ਮੇਲੇ ਦੇ ਵਿੱਚ ਆਪਾਂ ਪਹੁੰਚੇ ਹੋਏ ਆ ਬਾਈ ਤੇ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਵਧੀਆ ਕੁਆਲਿਟੀ ਦੀਆਂ ਬੀਟਲ ਬੱਕਰੀਆਂ। ਬਾਈ ਹੋਰੀ ਆਏ ਆ ਬਾਘੇ ਪੁਰਾਣੇ ਕੋਲੇ ਪਿੰਡ ਆ ਸੰਗਤਪੁਰਾ। ਤੇ ਬਾਈ ਦੀ ਤਾਂ ਤੁਸੀਂ ਪਹਿਲਾਂ ਵੀ ਵੀਡੀਓ ਦੇਖੀ ਆ ਹਨਾ, ਬਹੁਤ ਪਿਆਰ ਦਿੱਤਾ। ਤੇ ਇੱਧਰ ਬਾਈ ਰੇਸ਼ਮ ਦਾ ਮੁੰਡਾ, ਬਹੁਤ ਸ਼ੌਂਕ ਆ ਮੁੰਡੇ ਨੂੰ, ਸਾਰੇ ਮੇਲਿਆਂ ਤੇ ਜਾਂਦਾ, ਬੱਕਰੀਆਂ ਵੀ ਬਹੁਤ ਵਧੀਆ ਤਰੀਕੇ ਨਾਲ ਸਾਂਭਦਾ। ਬਾਈ ਵੀ ਆ ਗਿਆ ਹਨਾ, ਪੱਪੂ ਹੋਰੀ ਵੀ। ਹੋਰ ਬਾਈ ਕੀ ਹਾਲ ਚਾਲ ਆ?
ਵਧੀਆ ਬਾਈ, ਤੁਸੀਂ ਦੱਸੋ।
ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ,
ਸਾਡਾ ਪਿੰਡ ਹੈਗਾ ਸੰਗਤਪੁਰਾ ਵੀ, ਮੇਰਾ ਨਾਮ ਹੈਗਾ ਗੱਗੀ।
ਤੇ ਨੰਬਰ ਵੀ ਦੱਸ ਦਿਓ ਆਪਣਾ।
ਨੰਬਰ ਹੈਗਾ 73408 26116।
ਠੀਕ ਹੈ ਬਾਈ। ਕਿੰਨੇ ਸਾਲਾਂ ਤੋਂ ਬੱਕਰੀਆਂ ਦਾ ਸ਼ੌਂਕ ਆ ਤੁਹਾਡੇ ਪਰਿਵਾਰ ਦੇ ਵਿੱਚ?
ਸਾਡੇ ਬਈ ਦਾਦੇ ਵੇਲੇ ਤੋਂ ਹੈ।
ਠੀਕ ਹੈ।
ਦਾਦੇ ਨੂੰ ਵੀ ਛੋਟੇ ਹੁੰਦੇ ਤੋਂ ਸੀਗਾ, ਮੇਰੇ ਡੈਡੀ ਨੂੰ ਵੀ ਪੈ ਗਿਆ ਫਿਰ।
ਤੇ ਹੁਣ ਕਿੰਨੀਆਂ ਬੱਕਰੀਆਂ ਨੇ ਆਪਣੇ ਕੋਲੇ?
ਆਪਣੇ ਕੋਲੇ ਬਈ 35 ਤੋਂ 40 ਬੱਕਰੀਆਂ ਹੈਗੀਆਂ।
ਸਾਰੀਆਂ ਬੀਟਲ ਹੀ ਨੇ?
ਹਾਂਜੀ, ਸਾਰੀਆਂ ਬੀਟਲ ਹੀ ਨੇ।
ਠੀਕ ਆ ਬਾਈ। ਤੇ ਵਧੀਆ ਚੱਲੀ ਜਾਂਦਾ ਕੰਮ?
ਬਈ ਵਧੀਆ ਚੱਲੀ ਜਾਂਦਾ।
ਤੈਨੂੰ ਕਿੰਨੇ ਟਾਈਮ ਦਾ ਸ਼ੌਂਕ ਪਿਆ ਬੱਕਰੀਆਂ ਦਾ?
ਬਈ ਮੈਨੂੰ ਹੋ ਗਿਆ 1.5 2 ਸਾਲ।
ਠੀਕ ਆ ਬਾਈ ਹਨਾ।
ਹਾਂਜੀ ਬਈ।
ਬੱਕਰੀਆਂ ਦਿਖਾਓ ਬਾਈ ਆਪਣੀਆਂ ਫਿਰ ਹਨਾ।
ਬਈ ਆ ਪਹਿਲਾਂ ਫੰਡਰ ਪੱਠਾ ਚੱਕ।
ਠੀਕ ਹੈ। ਕਿੰਨੇ ਦੰਦ ਹੋ ਗਈ? ਦੋ ਦੰਦ ਕਿ ਖੀਰੀ ਆ?
ਇਹ ਦੋ ਦੰਦ ਹੋ ਗਈ ਬਈ।
ਦੋ ਦੰਦ ਆ। ਆਪਣੇ ਕਾਲੇ ਬੱਕਰੇ ਦੀ ਆ ਇਹ?
ਨਹੀਂ ਜੀ, ਇਹ ਪਹਿਲਾਂ ਹੁੰਦੇ ਇੱਕ।
ਠੀਕ ਹੈ ਬਾਈ। ਲਓ ਬਾਈ, ਹੋਰ ਵੀ ਦਿਖਾਉਣੇ ਆ ਪੱਠਾ ਹਨਾ।
ਆ ਵਿਆਹ ਦੇਖ,
ਇਹਦੀ ਦੱਸੋ ਕੀ ਡਿਟੇਲ ਆ ਪੱਠ ਦੀ?
ਇਹ ਦੋ ਦੰਦ ਹੈ।
ਦੋ ਦੰਦ ਆ ਹਨਾ। ਲਵਾਈ ਤਾਂ ਨਹੀਂ ਬਾਈ ਹਜੇ?
ਹਾਂਜੀ। ਨਹੀਂ ਜੀ,
ਲਓ ਜੀ।
ਆ ਲਾਲ ਡੱਬੇ ਦੀ ਹੈ ਜੀ। ਆਹ
ਅੱਛਾ, ਇਹ ਲਾਲ ਡੱਬੇ ਦੀ ਆ ਗਈ। ਪੱਠਾਂ ਬਾਈ ਕੋਲੇ ਬਹੁਤ ਸੋਹਣੀਆਂ ਬਾਈ। ਇਹ ਮਾਲ ਚ ਰੱਖੀ।
ਇਹ ਦਬੜੀ ਖਾਨੇ ਬੱਕਰਾ ਗਿਆ ਸੀਗਾ ਜੀ, ਉਹਦੇ ਬੱਕਰੇ ਦੀ, ਸਾਡਾ ਬੱਕਰਾ ਜੱਸੇ।
ਅੱਛਾ ਅੱਛਾ, ਜਿਹੜਾ ਜੱਸੇ ਹੋਰਾਂ ਕੋਲੇ ਲਾਲ ਮੂੰਹ ਵਾਲਾ, ਚਿੱਟੇ ਮੂੰਹ ਵਾਲਾ ਗਿਆ ਸੀਗਾ।
ਹਾਂਜੀ ਹਾਂਜੀ।
ਠੀਕ ਹੈ ਬਾਈ। ਇਹ ਬਾਈ ਪੱਪੂ ਵਾਲੇ ਬੱਕਰੇ ਦੀ ਆ ਹਨਾ, ਜਿਹੜਾ ਬਾਈ ਪੱਪੂ ਖਾਨ ਕੋਲੇ ਬੱਕਰਾ ਕਾਲਾ, ਤੇ ਤੁਹਾਡੇ ਕੋਲੇ ਉਹ ਬੱਕਰਾ ਹਨਾ ਬਾਈ।
ਹਾਂਜੀ।
ਲਓ ਬਾਈ ਦੇਖੋ ਹਨਾ, ਬੱਕਰੀਆਂ ਬਾਈ ਹੋਰਾਂ ਕੋਲੇ ਬਹੁਤ ਸੋਹਣੀਆਂ ਨੇ ਬਾਈ।
ਬੱਕਰੀ ਫੜੀ ਕਾਲੀ।
ਤੇ ਅੱਜ ਬਾਈ ਕੋਈ ਸੇਲ ਵੀ ਕੀਤਾ ਜਾਨਵਰ ਕਿ ਦਿਖਾਉਣ ਹੀ ਲਿਆਏ?
ਨਹੀਂ ਨਹੀਂ ਬਈ, ਕੋਈ ਮੱਥਾ ਟਿਕਾਉਣ ਹੀ ਆਏ ਆ ਬਈ, ਚੌਂਕੀ ਭਰਾਉਣ ਆਏ ਆ।
ਅੱਛਾ, ਠੀਕ ਹੈ ਬਾਈ।
ਆਹ ਬੱਕਰੀ ਆ।
ਲਓ ਬਾਈ, ਆਹ ਦੇਖੋ ਨਾਗਰੀ ਆ ਬੱਕਰੀ ਹਨਾ ਇਹ।
ਹਾਂਜੀ ਬਈ, ਇਹ 6 ਦੰਦੀ ਹੋ ਗਈ।
ਕਿੰਨੇ ਦੰਦ ਹੋ ਗਈ ਬਾਈ ਇਹ? 6 ਦੰਦ। ਸੂਏ ਕਿੰਨੇ ਲਾ ਗਈ?
ਇਹ ਬਈ ਤੀਜੇ ਹੋ ਗਈ ਬਈ।
ਤੀਜੇ ਸੂਏ ਆ।
ਆ ਦੂਜੀ ਆਈ।
ਇਹ ਦੂਜੇ ਆ ਗਈ ਹਨਾ। ਬਹੁਤ ਸੋਹਣੀ ਆ ਬਾਈ ਪਾਠੇ ਵੀ। ਤੇ ਬਾਈ ਬੱਚੇ ਬੁੱਚੇ ਆਪਣੇ ਕੋਲੇ ਕਿਹੜੇ ਮਹੀਨੇ ਚ ਹੁੰਦੇ ਆ ਜ਼ਿਆਦੇ ਵੇਚਣ ਵਾਲੇ?
ਬਈ ਠੰਡਾ 'ਚ ਵੀ ਹੋ ਜਾਂਦੇ ਆ, ਜਿਵੇਂ ਠੰਡਾ 'ਚ ਥੋੜੇ ਜ਼ਿਆਦਾ ਹੋ ਜਾਂਦੇ ਆ ਤੇ ਉਵੇਂ ਸੇਲ ਕਰ ਦਿੰਦੇ ਆ, ਤੇ ਵਿੱਚੋਂ ਕੋਈ ਚੰਗੇ ਹੁੰਦੇ ਆ ਉਹ ਰੱਖ ਵੀ ਲੈਂਦੇ ਆ ਆਪਾਂ।
ਅੱਛਾ, ਠੀਕ ਹੈ ਬਾਈ।
ਹਾਂਜੀ।
ਤੇ ਬਾਈ ਨਾਲ ਵੀ ਗੱਲਬਾਤ ਕਰਾਉਣੇ ਆ। ਬਾਈ ਕੀ ਨਾਮ ਆ ਆਪਣਾ?
ਬਚਿੱਤਰ ਸਿੰਘ ਜੀ।
ਬਚਿੱਤਰ ਸਿੰਘ।
ਹਾਂਜੀ।
ਬੱਕਰੀਆਂ ਕਿਵੇਂ ਆ ਬਾਈ?
ਬਾਈ ਸੈੱਟ ਆ, ਹਾਂ ਠੀਕ ਆ ਜੀ, ਸੈੱਟ ਆ ਜੀ, ਵਧੀਆ।
ਵਧੀਆ, ਤੰਦਰੁਸਤ ਨੇ? ਮੇਲਾ ਕਿਵੇਂ ਲੱਗਿਆ ਅੱਜ? ਸੈੱਟ ਆ ਪੂਰਾ?
ਹਾਂ ਪੂਰਾ ਵਧੀਆ ਲੱਗਿਆ।
ਤੇ ਚਰਾਈ ਚਰੂਈ ਹੁਣ ਵਧੀਆ ਹੋ ਗਈ ਬਾਈ, ਫੁੱਟੀ ਆ ਧਰਤੀ?
ਹਾਂ ਵਧੀਆ, ਹਾਂ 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 ਪੂਰੀ ਆ, ਹੁਣ ਫੁੱਟੀ ਵੀ ਆ।
ਠੀਕ ਹੈ। ਆਹ ਪੱਠ ਦੀ ਕੀ ਡਿਟੇਲ ਆ ਦੱਸਿਓ ਬਈ।
ਮਿਲਦੇ।
ਸੂਏ ਸੂਏ ਕਿੰਨੇ ਆ ਇਹ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ ਆ।
ਹਾਂ,
ਬੱਚਾ ਕਿਹੋ ਜਿਹਾ ਦਿੱਤੇ ਨੇ ਪਹਿਲੇ ਸੂਏ?
ਇਹਨੇ ਪਹਿਲੇ ਸੂਏ ਨਾ ਆਪਦੇ ਨਾਲ ਦੇ ਨਾਗਰੇ ਹੀ ਦਿੱਤੇ।
ਨਾਗਰੇ ਦਿੱਤੇ ਆ ਹਨਾ।
ਹਾਂ,
ਲਓ ਬਈ, ਥਣ ਲੇਵਾ ਵੀ ਦੇਖ ਲਓ, ਬਹੁਤ ਚੰਗੀ ਬੱਕਰੀ ਆ ਦੁੱਧ ਕਰਨੀ ਉਹ ਵੀ।
ਬਾਈ ਤੁਸੀਂ ਜਿਹੜੀਆਂ ਬੱਕਰੀਆਂ ਰੱਖਦੇ ਹੋ ਆਪਦੇ ਮਾਲ 'ਚ, ਕੀ ਦੇਖ ਕੇ ਬੱਕਰੀ ਰੱਖਦੇ ਹੋ?
ਹਾਂਜੀ,
ਦੁੱਧ ਵਾਲੀ ਦੇਖਦੇ ਹੋ, ਕੱਦ ਕਾਠ ਦੇਖਦੇ ਹੋ ਜਾਂ ਭਾਰੀ ਬੱਕਰੀ ਦੇਖਦੇ ਹੋ?
ਅਸੀਂ ਬੜਾ ਨਾ ਤਾਂ ਭਾਰੀ ਨੂੰ ਵੇਖਣਾ, ਅਸੀਂ ਦੁੱਧ ਨੂੰ ਬੜਾ ਵੇਖਣਾ ਬਈ ਦੁੱਧ ਦੇਵੇ।
ਹਾਂਜੀ। ਅੱਛਾ, ਦੁੱਧ ਪਾਉਣੇ ਹੋ ਡੇਅਰੀ ਤੇ?
ਹਾਂ, ਡੈਰੀ ਪਾਉਣੀ, ਗੁੜ ਖਰਚਾ ਇਹਨਾਂ ਤੋਂ ਹੀ ਤੋਰ ਲਈ ਨਸ਼ੇ ਦਾ।
ਠੀਕ ਹੈ। ਸਾਰੀਆਂ ਬੱਕਰੀਆਂ ਫਿਰ ਕਿੰਨਾ ਦੁੱਧ ਪਾ ਦਿੰਦੇ ਹੋ ਡੇਲੀ?
ਅਸੀਂ ਵੀ 30 ਕੁ ਕਿਲੋ ਦੁੱਧ ਪਾਉਣੇ, ਐਵੇਂ ਆਪਾਂ ਬਾਲਾ ਘਰੇ ਵੀ ਲੱਗ ਜਾਂਦਾ 5-10।
ਬੱਕਰੀ ਜ਼ਿਆਦਾ ਦੁੱਧ ਕਿਹੜੀ ਰੁੱਤ 'ਚ ਦਿੰਦੀ ਆ ਬਾਈ?
ਗਰਮੀ।
ਗਰਮੀ 'ਚ। ਠੀਕ ਹੈ ਜੀ।
ਜਦੋਂ ਕਣਕਾਂ ਜੀ ਬਲੀਆਂ ਮੈਂ
ਹੋਰ ਵੀ ਦਿਖਾਇਓ ਬੱਕਰੀਆਂ ਆਪਣੀਆਂ ਕੋਈ ਵੱਡੀਆਂ, ਬੱਕਰਾ ਵੀ ਦਿਖਾ ਦਿਓ ਆਪਣਾ।
ਆ ਬੱਕਰੀ ਬੱਕਰਾ ਹੀ
ਬਾਈ ਹੋਰਾਂ ਕੋਲੇ ਜ਼ਿਆਦੇ ਨਾ ਬਈ ਲੋਹੇ ਤੇ ਕਾਲੇ ਰੰਗ 'ਚ ਆ ਬੱਕਰੀਆਂ। ਆਹ ਦੇਖ ਲਓ ਪੱਠ ਕਾਲੀ ਪੂਰੀ ਘੈਂਟ ਬੱਕਰੀ ਆ, ਤੇ ਆਹ ਆ ਗਈ ਲੋਹੀ ਪੱਠ ਹਨਾ।
ਹਾਂ,
ਲਓ ਜੀ, ਇਹ ਕਿੰਨੇ ਦੰਦ ਆ ਬਈ ਬੱਕਰੀ ਆਹ?
ਇਹ ਪੂਰੇ ਦੰਦ ਆ ਜੀ।
ਪੂਰੇ ਦੰਦ ਆ ਹਨਾ।
ਆ ਬੱਕਰਾ ਲਿਖ ਲਈ, ਹਟ ਜਾ ਹੱਕਾਂ ਬਈ
ਲੈ ਬਈ ਭਾਰੀ ਬਹੁਤ ਆ ਪੱਠ। ਸੂਈ ਆ ਬਈ ਇਹ ਪਹਿਲਾਂ? ਠੀਕ ਆ ਬਈ।
ਨਹੀਂ ਆ।
ਲਓ ਜੀ, ਆ ਲਿਆ ਬਈ ਸ਼ੇਰੀ ਬੱਕਰੀ ਲਾ ਗਈ ਇਹ
ਤੀਜੇ ਸੂਏ, ਤਿੰਨ ਸੂਏ ਲੱਗ ਗਈ, ਚੌਥੇ।
ਤੀਜੇ ਸੂਏ। ਠੀਕ ਹੈ ਬਈ। ਇਹ ਬਰੀਡਰ ਆ ਬਾਈ ਹੋਰਾਂ ਕੋਲੇ, ਬਾਈ ਰੇਸ਼ਮ ਕੋਲੇ, ਪੂਰਾ ਜੈਡ ਬਲੈਕ ਬੱਕਰਾ ਬਾਈ, ਕੰਨ ਕੁੰਨ ਬਹੁਤ ਸੋਹਣਾ, ਲਬਾਨ ਦੇਖ ਲਓ ਬੱਕਰੇ ਦੀ ਹਨਾ।
ਰੈੱਡ ਢਿੱਲਾ
ਤੇ ਬਾਈ ਕਿਹੜੇ ਬੱਕਰੇ ਦਾ ਬੱਚਾ ਇਹ?
ਇਹ ਡਾਕਟਰ ਵਾਲੇ ਦਾ ਜੀ, ਪੱਪੂ ਖਾਨ ਵਾਲੇ ਦਾ।
ਡਾਕਟਰ ਪੱਪੂ ਖਾਨ ਸਮਾਲਸਰ ਵਾਲੇ ਦਾ।
ਹਾਂਜੀ, ਸਮਾਲਸਰ ਵਾਲੇ।
ਕਿੰਨੇ ਦੰਦ ਹੋ ਗਿਆ ਬੱਕਰਾ ਇਹ?
ਇਹ ਚਾਰ ਦੰਦ ਹੋ ਗਏ।
ਚਾਰ ਦੰਦ।
ਹਾਂਜੀ
ਤੇ ਇਹਦੇ ਬੱਚੇ ਬੁੱਚੇ ਵੀ ਆਏ ਆਪਣੇ ਕੋਲੇ?
ਹਾਂਜੀ, ਹਾਂ ਜੀ, ਆਪਣੇ ਹਾਂ, ਵਧਗਾ ਜੀ, ਵਧਗਾ।
ਵਧੀਆ ਸੂੰਦਾ ਬਈ ਇਹ? ਤੁਸੀਂ ਬਾਈ ਬੱਚਾ ਲੈ ਕੇ ਆਏ ਸੀ?
ਬੱਕਰੀ ਨਹੀਂ ਜੀ, ਇਹ ਬੱਕਰੀ ਲੈ ਕੇ ਆਂਦੀ ਸੀ, ਮਿੱਠੂ ਨੂੰ ਦਵਾਈ ਸੀ ਪਿੰਡ ਸਮਾਲਸਰੋਂ, ਇੱਥੋਂ ਕਿੱਥੋਂ ਵਿੰਜੋ ਕਾਲੇ ਕਾਲੇ ਤੋਂ, ਤੇ ਉਹ ਬੱਕਰੀ ਮੁੜ ਕੇ ਉਹਨੇ ਵੇਚਤੀ, ਮੈਂ ਲੈ ਲਈ।
ਬੱਕਰੀ? ਹਾਂਜੀ। ਅੱਛਾ ਅੱਛਾ,
ਪੱਪੂ ਵਾਲੇ ਬੱਕਰੇ ਤੋਂ ਬਣੀ।
ਠੀਕ ਹੈ,
ਹਾਂ, ਉਹਦਾ ਬੱਕਰਾ ਰੱਖ ਲਿਆ, ਬੱਕਰੀ ਮੈਂ ਵੀ ਵੇਚਤੀ।
ਠੀਕ ਹੈ ਬਾਈ।
ਹਾਂ,
ਸੂੰਦਾ ਕਿਹੋ ਜਿਹਾ ਬੱਕਰਾ ਜ਼ਿਆਦਾ, ਆਪਦੇ ਵਰਗੇ ਸੂੰਦਾ ਕਿ ਹੋਰ ਰੰਗ ਵੀ ਪਾਉਂਦਾ?
ਆਪਦੇ ਵਰਗਾ ਜੀ। ਨਹੀਂ ਨਹੀਂ, ਜਮੇ ਨਹੀਂ, ਆਪਦੇ ਵਰਗਾ ਹੀ ਸੂੰਦਾ।
ਆਪਦੇ ਵਰਗੇ ਸੂੰਦਾ।
ਹਾਂ, ਥੋੜਾ ਜਿਹਾ ਲਸਣ ਕੱਢਦਾ ਤੇ ਕਦੇ ਇੱਥੇ ਕੱਢ ਗਿਆ, ਇੱਥੇ ਕੱਢ ਗਿਆ, ਲਸਣ ਜਿਹਾ ਕੱਢਦਾ ਮਾੜਾ ਜਿਹਾ, ਇੰਨਾ ਕੁ।
ਠੀਕ। ਅੱਛਾ, ਠੀਕ ਹੈ। ਤੇ ਜਿਹੜੀ ਆਹ ਪੱਠ ਆ ਬਈ ਲੋਹੀ?
ਇਹ ਲੋਹੀ ਇਹ ਕੱਲਾਂ ਤੋਂ ਬੱਕਰਾ ਲਿਆਂਦਾ ਸੀ ਕਾਲੇ ਕੋਲੇ।
ਅੱਛਾ,
ਆਹ ਹਾੜੀਆਂ ਜਿਹੜੀ ਇਹਨਾਂ ਨੇ ਲਈ ਆ ਬੱਕਰੀ ਆ ਚੰਡੀਗੜ੍ਹੀਆਂ ਨੇ, ਇਹ ਉਹ ਬਲੱਡ ਚੋਂ ਆ।
ਹਾਂਜੀ ਹਾਂਜੀ। ਅੱਛਾ, ਠੀਕ।
ਹਾਂ, ਇਹ ਕਾਲੇ ਕੋਲੇ ਬੱਕਰਾ।
ਕਿੰਨੇ ਸੂਏ ਆ ਇਹ ਬੱਕਰੀ?
ਇਹ ਤੀਜੇ ਸੂਏ।
ਤੀਜੇ ਸੂਏ।
ਹਾਂਜੀ, ਬੱਚੇ ਲੋਹੀ।
ਬੱਚੇ ਕਿਹੋ ਜਿਹੇ ਦਿੰਦੀ ਆ? ਲੋਹੇ ਦਿੰਦੀ ਆ।
ਹਾਂਜੀ।
ਠੀਕ ਹੈ ਬਾਈ। ਜਿਵੇਂ ਬੱਕਰੀਆਂ ਤੁਹਾਡੇ ਕੋਲੇ ਸਾਰੀਆਂ ਚੰਗੀਆਂ ਹਨਾ, ਵਧੀਆ, ਇਹਨਾਂ ਤੋਂ ਕਮਾਈ ਕਿਵੇਂ ਲੈਂਦੇ ਹੋ?
ਹਾਂਜੀ ਹਾਂਜੀ।
ਬੱਚੇ ਵੇਚਦੇ ਹੋ ਜਾਂ ਬੱਕਰੀਆਂ ਵੀ ਵੱਡੀਆਂ ਵੇਚ ਦਿੰਦੇ ਹੋ?
ਨਹੀਂ ਵੇ ਕੱਢ ਦੇ ਦੀਆਂ ਜੀ, ਕੱਢ ਦਿੰਦੇ ਹਾਂ।
ਕੱਢ ਦਿੰਦੇ ਹੋ। ਠੀਕ ਹੈ।
ਫਿਰ ਘਰ ਦਾ ਖਰਚਾ ਵੀ ਚਲਾਉਣਾ, ਬੱਚਿਆਂ ਦਾ ਦੁੱਧ ਚੋਂ, ਫਿਰ ਇਹਨਾਂ 'ਚ ਹੀ ਆ ਸਾਰਾ ਕੁਛ।
ਹਾਂ। ਅੱਛਾ, ਜੇ ਮੰਨ ਲਓ ਕਿਸੇ ਨੇ ਬੱਕਰੀਆਂ ਲੈਣੀਆਂ ਕੋਈ 4-5 ਜਾਂ ਪੱਠਾਂ ਲੈਣੀਆਂ, ਨਵਾਂ ਕੰਮ ਸ਼ੁਰੂ ਕਰਨਾ, ਹੁੰਦੀਆਂ ਆਪਣੇ ਕੋਲੇ?
ਹਾਂ ਹਾਂਜੀ ਹਾਂਜੀ, ਹਾਂ, ਦੇ ਦਿਆ ਦੇ ਦਿਆ।
ਠੀਕ ਹੈ। ਤੇ ਬੱਚੇ ਬੁੱਚੇ ਕਿਹੜੇ ਮਹੀਨੇ 'ਚ ਹੁੰਦੇ ਆ ਜ਼ਿਆਦਾ ਵਿਕਾਊ?
ਬੱਚੇ ਜੀ ਚੇਤ ਚ, ਫੱਗਣ ਚ, ਚੋਦੋ ਚ, ਉਦੋਂ ਕੱਢਦੇ, ਦੁੱਧ ਦੁੱਧ ਪਾਈਦਾ, ਉਦੋਂ ਦੇ ਦਿਆਂਗੇ ਬੱਚੇ।
ਠੀਕ ਹੈ ਬਾਈ। ਅੱਛਾ, ਇਹਦਾ ਰਿਜ਼ਲਟ ਦਿਖਾਇਓ ਬੱਕਰੀ ਦਾ ਬਈ, ਕੋਈ ਬੱਚੇ ਆਏ ਆ ਤਾਂ।
ਇੱਥੇ ਨਾਲ ਤਾਂ ਆਇਆ ਨਹੀਂ ਯਾਰ, ਘਰੇ ਹੀ ਆ।
ਬੱਕਰਾ ਬਾਈ ਹੋਰਾਂ ਕੋਲੇ? ਅੱਛਾ, ਨਾਲ ਨਹੀਂ ਲੈ ਕੇ ਆਏ।
ਨਹੀਂ, ਅਸੀਂ ਬੱਚਾ ਨਹੀਂ ਕੋਈ ਲਿਆਂਦਾ, ਡਾਕਟਰ ਵਾਲੇ ਬੱਚੇ ਹੀ ਆਏ, ਸਾਡੇ ਨਹੀਂ ਆਏ।
ਠੀਕ, ਠੀਕ ਹੈ ਬਾਈ। ਡਾਕਟਰ ਦੀ ਵੀਡੀਓ ਤਾਂ ਬਸ ਉਹ ਬਣਾਈ ਸੀ।
ਹਾਂ, ਘਰੇ।
ਤੇ ਬੱਕਰੀਆਂ ਦੇ ਬਈ ਝਾਤ ਮਰਾ ਦਿੰਦੇ ਆ ਬਾਈ ਹੋਰਾਂ ਦੀਆਂ।
ਹਾਂਜੀ, ਉਹਦੇ ਬੱਚੇ ਆ, ਵੇਖ ਲਓ ਬੱਚੇ।
ਬੱਕਰੀਆਂ ਦੇਖ ਲਓ ਸਾਰੀਆਂ ਹੀ ਲੋਹੀਆਂ ਜ਼ਿਆਦੇ ਆ ਤੇ ਜਾਂ ਹੈਗੀਆਂ ਕਾਲੀਆਂ ਜਾਂ ਡੱਬੀਆਂ। ਬੱਕਰੀਆਂ ਸਾਰੀਆਂ ਚੰਗੀਆਂ ਬਾਈ ਪੂਰੀਆਂ।
ਆਵੇ ਆਹ ਚੀਜ਼ ਹੈ ਡਾਕਟਰ ਦੇ ਬੱਕਰੇ ਦੇ, ਆਹ ਚੀਜ਼ ਇਹ ਡਾਕਟਰ ਦੇ ਆ ਸਾਰੇ ਆਪਣੇ, ਆਹ ਚੀਜ਼ ਆ ਉਹੀ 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 ਆ ਡਾਕਟਰ ਵਾਲੇ ਦੇ ਬਹੁਤ ਕਾਲਾ ਹੀ ਕਾਲਾ ਜੀ।
ਠੀਕ ਆ, ਇੱਕੋ ਇਹ ਉਹੀ ਨਸਲ ਆ ਗਈ ਡਾਕਟਰ ਵਾਲੀ, ਕਾਲਾ ਹੀ ਸੁੰਦਾ ਜ਼ਿਆਦੇ ਹਨਾ ਇਹ। ਠੀਕ ਆ ਬਾਈ, ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
45
ਬਾਕੀ ਬਾਈ ਹੋਰਾਂ ਦਾ ਨੰਬਰ ਬਾਈ ਦਿੱਤਾ ਹੋਇਆ ਆਪਾਂ ਵੀਡੀਓ ਦੇ ਸ਼ੁਰੂ 'ਚ, ਕਿਸੇ ਨੇ ਕੋਈ ਬੱਚਾ ਲੈਣਾ, ਬੱਕਰੀ ਲੈਣੀ ਆ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ।
ਇਹ ਡਾਕਟਰ ਵਾਲੇ ਬੱਚੇ ਕਹਿੰਦੀ ਵੀ ਸੇਲ ਆ ਇਹ।
ਠੀਕ ਆ ਬਾਈ।
ਹਾਂਜੀ।